ਦੋ ਵੈਰਾਈਟੀਆਂ ਜਿਹੜੀਆਂ ਇੰਟਰੋਡਿਊਸ ਲੋ ਚਿਲ ਹੈਗੀਆਂ, ਉਹ 'ਚ ਇੱਕ ਹੈ ਗੋਲਡਨ ਡੋਰਸੈਟ, ਦੂਸਰੀ ਹੈ ਅੰਨਾ। ਅੰਨਾ ਹਲਕਾ ਜਿਹਾ ਲਾਲ ਰੰਗ ਦਾ ਹੁੰਦਾ। ਇਹ ਆ ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਅੰਨਾ ਆ, ਉਹਦੇ ਸ਼ੋਲਡਰ ਚੌੜੇ ਆ, ਥੱਲੇ ਨੂੰ ਟੇਪਰਿੰਗ ਆ ਅਤੇ ਇਹ ਬਹੁਤ ਵਧੀਆ ਇਹਦਾ ਟੇਸਟ ਹੈ, ਟੈਂਗਲਿੰਗ ਹੈ।
ਜੀ।
ਦੂਸਰਾ ਹੈਗਾ ਗੋਲਡਨ, ਇਹ ਗੋਲਡਨ ਡੋਰਸੈਟ ਹੈ। ਇਹ ਜਿਹੜਾ ਵੈਰਾਈਟੀ ਆ, ਇਹ ਮਿੱਠੀ ਆ, ਇਹ ਖੱਟ ਮਿੱਠੀ ਆ ਅਤੇ ਦੋਨਾਂ ਦੇ ਵਿੱਚ ਫਰਕ ਇਹ ਆ ਕਿ ਇਹ ਇੱਕ ਹਫ਼ਤਾ ਪਹਿਲਾਂ ਆਉਂਦੀ ਆ ਅਤੇ ਇਹ ਜਿਹੜੀ ਆ ਇਹ ਵੈਰਾਈਟੀ ਜਿਹੜੀ ਆਪਣੀ ਅੰਨਾ ਆ, ਇਹ ਇੱਕ ਹਫ਼ਤਾ ਇਹਦੇ ਨਾਲੋਂ ਲੇਟ ਹੈ। ਲੋਕਾਂ ਨੂੰ ਯਕੀਨ ਨਹੀਂ ਸੀ ਕਿ ਪੰਜਾਬ ਦੇ ਵਿੱਚ ਵੀ ਸੇਬ ਹੋ ਸਕਦਾ ਅਤੇ ਤਾਜ਼ਾ ਸੇਬ ਉਹਨਾਂ ਨੂੰ ਮਿਲਿਆ। ਉਹਨਾਂ ਦੇ ਦਿਮਾਗ 'ਚ ਇਹੀ ਸੀ ਕਿ ਇਹ ਸੇਬ ਕਿਤੇ ਹੋਰ ਹਿਮਾਚਲ ਦੇ ਇਲਾਕੇ 'ਚੋਂ ਲਿਆ ਕੇ ਇੱਥੇ ਸ਼ਾਇਦ ਮੈਂ ਟਰੇਡਿੰਗ ਕਰਦਾ। ਮੰਡੀ ਦਾ ਇਹ ਆ ਕਿ ਇਹਨਾਂ ਦਿਨਾਂ 'ਚ ਛੁੱਟੀਆਂ ਹੋਣ ਕਰਕੇ ਇਹ ਮੇਰਾ ਫਰੂਟ ਸਾਰਾ ਹਿਮਾਚਲ ਨੂੰ ਜਾ ਰਿਹਾ ਅਤੇ ਸਾਰੇ ਦਾ ਸਾਰਾ ਮੈਂ ਜਿਹੜਾ ਤੁਪਕਾ ਸਿੰਚਾਈ ਕਰਦਾ। ਮੇਰੇ ਕੋਲ ਡੈਮ ਹੈ, ਡੈਮ ਦਾ ਪਾਣੀ ਆ, ਉਹਦੇ ਲਈ ਮੈਂ ਇੱਕ ਡਿੱਗੀ ਪੁੱਟੀ ਆ ਇੱਕ ਕਨਾਲ ਦੀ ਅਤੇ ਉਹਦੇ ਵਿੱਚ ਹੀ ਮੈਂ ਰੇਨ ਵਾਟਰ ਹਾਰਵੈਸਟਿੰਗ ਵੀ ਕਰਦਾ ਅਤੇ ਸਾਰੇ ਖੇਤਾਂ ਦਾ ਪਾਣੀ ਨਿਵਾਣ ਜਿਹੜੀ ਆ ਉਹ ਇਸੇ ਡਿੱਗੀ 'ਚ ਆਉਂਦੀ ਆ ਅਤੇ ਉੱਥੋਂ ਫਿਰ ਮੈਂ ਲਿਫਟ ਇਰੀਗੇਸ਼ਨ ਸੋਲਰ ਪੈਨਲ ਦੇ ਨਾਲ ਮੋਟਰ ਚਲਾ ਕੇ ਅਤੇ ਉਹ ਚੱਕ ਕੇ ਅਤੇ ਡਰਿਪ ਇਰੀਗੇਸ਼ਨ ਦੇ ਨਾਲ ਸਾਰੀ ਸਿੰਚਾਈ ਕਰਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਗੁਰਿੰਦਰ ਸਿੰਘ ਬਾਜਵਾ, ਮੈਂ ਸਹਾਇਕ ਡਾਇਰੈਕਟਰ ਬਾਗਬਾਨੀ ਰਿਟਾਇਰ ਹੋਇਆ ਬਾਗਬਾਨੀ ਮਹਿਕਮੇ 'ਚੋਂ।
ਬਾਜਵਾ ਸਾਹਿਬ, ਜਿਹੜੇ ਤੁਸੀਂ ਇੱਥੇ ਸੇਬ ਦੀ ਖੇਤੀ ਕਰਦੇ ਆ, ਸਭ ਤੋਂ ਪਹਿਲਾਂ ਕਿਸ ਤਰ੍ਹਾਂ ਵਿਚਾਰ ਆਇਆ ਸੀ?
ਸਭ ਤੋਂ ਪਹਿਲਾਂ ਇੱਦਾਂ ਸੀ ਜੀ ਕਿ ਮੈਂ ਬਾਗਬਾਨੀ ਮਹਿਕਮੇ 'ਚ ਸੀਗਾ, ਕੁਛ ਮੇਰਾ ਟ੍ਰੇਨਿੰਗ ਦੇ ਤੌਰ 'ਤੇ ਮੈਂ ਨੌਣੀ ਯੂਨੀਵਰਸਿਟੀ ਗਿਆ ਸੀਗਾ। ਉੱਥੇ ਮੈਂ ਦੇਖਿਆ ਕਿ ਕੁਛ ਉਦੋਂ ਸ਼ਿਮਲੇ ਦੇ ਸਰਾਊਂਡਿੰਗ ਜਿੰਨਾ ਸੀ ਸੇਬ, ਉਹਦੇ ਵਿੱਚ ਪ੍ਰੋਡਕਸ਼ਨ ਦੀ ਪ੍ਰੋਬਲਮ ਆ ਰਹੀ ਸੀ, ਕਿਉਂਕਿ ਟੈਂਪ ਜਿੱਦਾਂ ਮੌਸਮ ਗਰਮ ਹੋ ਰਿਹਾ ਸੀ ਤਾਂ ਤਾਪਮਾਨ ਵੱਧਦਾ ਘੱਟਦਾ ਜਾ ਰਿਹਾ ਸੀ ਅਤੇ ਉਹਦੇ ਨਾਲ ਜਿਹੜੀ ਫਰੂਟ ਸੈਟਿੰਗ ਘੱਟ ਗਈ ਸੀ ਅਤੇ ਹਿਮਾਚਲ ਗੌਰਮੈਂਟ ਨੇ ਕੁਛ ਵਰਾਇਟੀਜ਼ ਵਰਲਡ ਵਾਈਡ ਮੰਗਵਾ ਕੇ ਲੋ ਚਿਲ ਵਰਾਇਟੀਜ਼ ਕੇ ਥੱਲੇ ਦੇ ਏਰੀਏ ਜਾਂ ਸ਼ਿਮਲੇ ਤੋਂ ਥੱਲੇ ਜਾਂ ਸ਼ਿਮਲੇ ਦੇ ਸਰਾਊਂਡਿੰਗ ਜਿਹੜਾ ਵਧੀਆ ਝਾੜ ਦੇਣ, ਉਹ ਵਰਾਇਟੀਆਂ ਇੰਟਰੋਡਿਊਸ ਕੀਤੀਆਂ ਸੀਗੀਆਂ।
ਜੀ ਜੀ ਜੀ।
ਉਹ ਅੰਡਰ ਇਵੈਲਿਊਏਸ਼ਨ ਸੀ ਅਤੇ ਉਦੋਂ ਹੀ ਮੇਰੇ ਮਨ 'ਚ ਵਿਚਾਰ ਆਇਆ ਕਿ ਉਸੇ ਟਾਈਮ 'ਤੇ ਆਪਣੇ ਪੰਜਾਬ ਦੇ ਵਿੱਚ ਕਿੰਨੂ ਜਿਹੜਾ ਹੈ ਉਹ 'ਚ ਖੜੋਤ ਆਉਂਦੀ ਜਾ ਰਹੀ ਸੀ, ਕੁਛ ਫਰੂਟ ਡਰੋਪ ਸੀ, ਕੁਛ ਹੋਰ ਬਿਮਾਰੀਆਂ ਜਿਹੜੀਆਂ ਸੀ ਕਿੰਨੂ ਨੂੰ ਘੇਰੀ ਘੇਰੀਆਂ ਸੀ, ਜਿਹਦੇ ਕਿ ਪ੍ਰੋਡਕਸ਼ਨ ਕਾਫੀ ਘੱਟ ਗਈ ਸੀ। ਮੇਰੇ ਮਨ 'ਚ ਇੱਕ ਵਿਚਾਰ ਆਇਆ ਕਿ ਫਸਲ ਦਾ ਬਦਲ ਹੋਣਾ ਚਾਹੀਦਾ ਅਤੇ ਮੈਂ ਕੁਛ ਬੂਟੇ ਉੱਥੋਂ ਲੈ ਕੇ ਆਇਆ ਸੀ ਅਤੇ ਉਹ ਆ ਕੇ ਲਾਏ, ਦੋ ਸਾਲ ਬਾਅਦ ਉਹਨਾਂ ਨੂੰ ਕਾਫੀ ਫਰੂਟ ਆ ਗਿਆ ਅਤੇ ਮੇਰਾ ਹੌਸਲਾ ਜਿਹੜਾ ਸੀ ਉਹ ਮੈਨੂੰ ਕਾਫੀ ਮਿਲਿਆ ਅਤੇ ਫਿਰ ਮੈਂ ਕਿੰਨੂ ਦੇ ਵਿੱਚ ਜਿਹੜੀ ਖਾਲੀ ਜਗ੍ਹਾ ਸੀ ਇੱਕ ਰੋਜ਼, ਉਹਦੇ ਵਿੱਚ ਇਹ ਸੇਬ ਦੇ ਜਿਹੜੇ ਬੂਟੇ ਆ ਹੋਰ ਲਾਏ। ਪਹਿਲੇ ਸਾਲ ਮੈਂ ਚਾਰ ਸੌ ਬੂਟਾ ਮੈਨੂੰ ਮਿਲਿਆ, ਚਾਰ ਸੌ ਬੂਟਾ ਲਾਇਆ, ਜਿਹੜਾ ਕਿ ਆਉਣ ਵਾਲੇ ਤਿੰਨਾਂ ਸਾਲਾਂ ਵਿੱਚ ਕਮਰਸ਼ੀਅਲ ਦੇ ਵਿੱਚ ਹੋ ਗਿਆ। ਫਿਰ ਮੈਂ ਕਿੰਨੂ ਨੂੰ ਕੱਢ ਦਿੱਤਾ ਅਤੇ ਚਾਰ ਸਾਲਾਂ ਤੋਂ ਬਾਅਦ ਫਿਰ ਜਿਉਂ-ਜਿਉਂ ਮਤਲਬ ਇਹਦੀ ਸਕਸੈਸ ਵੱਧਦੀ ਗਈ, ਚੰਗਾ ਕੰਮ ਮੈਨੂੰ ਮਿਲਦਾ ਗਿਆ ਅਤੇ ਫਿਰ ਮੈਂ ਸਾਰਾ ਦਾ ਸਾਰਾ ਤਕਰੀਬਨ ਹੁਣ ਇਸ ਵੇਲੇ ਛੇ ਏਕੜ ਜਿਹੜਾ ਹੈ ਸੇਬ ਜਿਹੜਾ ਲਾਇਆ। ਇਹਦੇ 'ਚ ਦੋ ਵਰਾਇਟੀਆਂ ਜਿਹੜੀਆਂ ਇੰਟਰੋਡਿਊਸ ਲੋ ਚਿੱਲ ਹੈਗੀਆਂ, ਉਹ 'ਚ ਇੱਕ ਹੈ ਗੋਲਡਨ ਡੋਰਸੈਟ, ਦੂਸਰੀ ਹੈ ਅੰਨਾ। ਅੰਨਾ ਹਲਕਾ ਜਿਹਾ ਲਾਲ ਰੰਗ ਦਾ ਹੁੰਦਾ। ਇਹ ਆ ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ, ਇਹ ਅੰਨਾ ਆ, ਉਹਦੇ ਸ਼ੋਲਡਰ ਚੌੜੇ ਆ, ਥੱਲੇ ਨੂੰ ਟੇਪਰਿੰਗ ਆ ਅਤੇ ਇਹ ਬਹੁਤ ਵਧੀਆ ਇਹਦਾ ਟੇਸਟ ਹੈ, ਟੈਂਗਲਿੰਗ ਹੈ।
ਜੀ।
ਦੂਸਰਾ ਹੈਗਾ ਗੋਲਡਨ, ਇਹ ਗੋਲਡਨ ਡੋਰਸੈਟ ਹੈ। ਇਹ ਜਿਹੜਾ ਵਰਾਇਟੀ ਆ ਇਹ ਮਿੱਠੀ ਆ, ਇਹ ਖੱਟ ਮਿੱਠੀ ਆ ਅਤੇ ਦੋਨਾਂ ਦੇ ਵਿੱਚ ਫਰਕ ਇਹ ਆ ਕਿ ਇਹ ਇੱਕ ਹਫ਼ਤਾ ਪਹਿਲਾਂ ਆਉਂਦੀ ਆ ਅਤੇ ਇਹ ਜਿਹੜੀ ਆ ਇਹ ਵਰਾਇਟੀ ਜਿਹੜੀ ਆਪਣੀ ਅੰਨਾ ਆ, ਇਹ ਇੱਕ ਹਫ਼ਤਾ ਇਹਦੇ ਨਾਲੋਂ ਲੇਟ ਹੈ। ਅਤੇ ਦੂਸਰਾ ਇਹਦੇ ਵਿੱਚ ਇਹ ਆ ਕਿ ਜਿਹੜਾ ਗੋਲਡਨ ਡੋਰਸੈਟ ਹੈ, ਇਹਦੇ ਪੋਲੀਨੇਟਰ ਲਾਉਣਾ ਹੀ ਪੈਂਦਾ ਸਾਨੂੰ ਦਸ ਪਰਸੈਂਟ, ਕਿਉਂਕਿ ਇਹਦੀ ਜਿਹੜੀ ਪੋਲ ਪਰਾਗਣ ਦੀ ਪਰ ਪਰਾਗਣ ਦੀ ਹੈਗੀ ਆ ਉਹ ਵੱਧ ਜਾਂਦੀ ਆ ਅਤੇ ਉਹਦੇ ਨਾਲ ਫਰੂਟ ਸੈਟਿੰਗ ਜਿਹੜੀ ਆ ਜ਼ਿਆਦਾ ਹੋ ਜਾਂਦੀ
ਡਾਕਟਰ ਸਾਹਿਬ, ਮੰਡੀਕਰਨ ਦੀ ਦਿੱਕਤ ਤਾਂ ਨਹੀਂ ਆ ਰਹੀ?
ਆ। ਮੰਡੀਕਰਨ ਦੀ ਦਿੱਕਤ ਹੁਣ ਤਾਂ ਨਹੀਂ ਹੈ ਜੀ, ਪਹਿਲੇ ਪਹਿਲੇ ਤਾਂ ਹਰ ਫਸਲ 'ਚ ਆਉਂਦੀ ਆ, ਕਿਉਂਕਿ ਲੋਕਾਂ ਨੂੰ ਯਕੀਨ ਨਹੀਂ ਸੀ ਕਿ ਪੰਜਾਬ ਦੇ ਵਿੱਚ ਵੀ ਸੇਬ ਹੋ ਸਕਦਾ ਅਤੇ ਤਾਜ਼ਾ ਸੇਬ ਉਹਨਾਂ ਨੂੰ ਮਿਲਿਆ। ਉਹਨਾਂ ਦੇ ਦਿਮਾਗ 'ਚ ਇਹੀ ਸੀ ਕਿ ਇਹ ਸੇਬ ਕਿਤੇ ਹੋਰ ਹਿਮਾਚਲ ਦੇ ਇਲਾਕੇ 'ਚੋਂ ਲਿਆ ਕੇ ਇੱਥੇ ਸ਼ਾਇਦ ਮੈਂ ਟਰੇਡਿੰਗ ਕਰਦਾ, ਪਰ ਹੌਲੀ ਹੌਲੀ ਜਿਉਂ-ਜਿਉਂ ਪਤਾ ਲੱਗਾ ਉਹਨਾਂ ਨੂੰ, ਹੁਣ ਕਾਫੀ ਡਿਮਾਂਡ ਹੈ। ਦੂਸਰਾ ਮੰਡੀ ਦਾ ਇਹ ਆ, ਇਹਨਾਂ ਦਿਨਾਂ 'ਚ ਛੁੱਟੀਆਂ ਹੋਣ ਕਰਕੇ ਇਹ ਮੇਰਾ ਫਰੂਟ ਸਾਰਾ ਹਿਮਾਚਲ ਨੂੰ ਜਾ ਰਿਹਾ। ਛੁੱਟੀਆਂ ਆ, ਸਾਰੇ ਲੋਕ ਪਹਾੜ ਨੂੰ ਜਾਂਦੇ ਆ ਅਤੇ ਪਹਾੜ ਤੋਂ ਕੁਦਰਤੀ ਆ ਕਿ ਆਪਾਂ ਜਦੋਂ ਹਿਮਾਚਲ ਜਾਂ ਜੇ ਐਂਡ ਕੇ ਘੁੰਮਣ ਜਾਂਦੇ ਹਾਂ ਅਤੇ ਉੱਥੇ ਦੀ ਆਪਾਂ ਫਸਲ ਜਿਹੜੀ ਆ ਉਹ ਸੇਬ ਇੱਕ ਮਸ਼ਹੂਰ ਹੈ, ਆਪਾਂ ਉੱਥੋਂ ਸੇਬ ਭਾਲਦੇ ਹਾਂ ਕਿ ਸੇਬ ਲੈ ਕੇ ਆਈਏ ਅਤੇ ਉੱਥੇ ਇਹ ਜਦੋਂ ਜਾਂਦਾ ਆ ਉਹ ਖਰੀਦਦੇ ਆ ਇਹਨੂੰ ਅਤੇ ਲੈ ਕੇ ਆਉਂਦੇ ਆ।
ਡਾਕਟਰ ਸਾਹਿਬ, ਜੇ ਪਾਣੀ ਬਚਾਉਣ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਬਹੁਤ ਨੀਚੇ ਜਾ ਰਹੇ ਆ, ਉਹਦੇ ਲਈ ਵੀ ਕੋਈ ਉਪਰਾਲਾ ਕੀਤਾ ਜਾ?
ਹਾਂਜੀ, ਪਾਣੀ ਦਾ ਜਿਹੜਾ ਹੈ ਬਹੁਤ ਵਧੀਆ ਤੁਸੀਂ ਕੀਤਾ ਕਿ ਦਿਨ ਬ ਦਿਨ ਪਾਣੀ ਦੀ ਜਿਹੜੀ ਘਾਟ ਹੁੰਦੀ ਜਾ ਰਹੀ ਆ, ਉਹਦੇ ਲਈ ਸਿਰਫ ਇੱਕੋ ਹੀ ਬਦਲ ਹੈ ਕਿ ਇੱਕ ਤਾਂ ਬਾਗਬਾਨੀ ਫਸਲਾਂ ਵੱਲ ਆਇਆ ਜਾਵੇ, ਕਣਕ ਝੋਨੇ ਤੋਂ ਹਟ ਕੇ ਕੋਈ ਵੀ ਬਾਗਬਾਨੀ, ਆੜੂ, ਨਾਖ, ਅਲੂਚਾ ਜਾਂ ਸਿਟਰਸ ਦੀਆਂ ਕੁਛ ਵਰਾਇਟੀਜ਼ ਹੈਗੀਆਂ, ਪਰ ਉਹਨਾਂ ਨੂੰ ਡਰਿਪ ਇਰੀਗੇਸ਼ਨ ਜਿਹੜੇ ਤੁਪਕਾ ਸਿੰਚਾਈ 'ਤੇ ਆਵੇ। ਤੁਪਕਾ ਸਿੰਚਾਈ ਨਾਲ ਤਕਰੀਬਨ ਤੁਸੀਂ ਕਹੋ ਕਿ ਪੰਜਾਹ ਪਰਸੈਂਟ ਪਾਣੀ ਜਿਹੜਾ ਉਹਦੀ ਬੱਚਤ ਹੈਗੀ ਆ। ਹੁਣ ਮੇਰੇ ਕੋਲ ਇੱਥੇ ਤੇਰ੍ਹਾਂ ਏਕੜ ਹੈ, ਤੇਰ੍ਹਾਂ ਏਕੜ ਦੇ ਵਿੱਚ ਇੱਕ ਵੀ ਟਿਊਬਵੈੱਲ ਨਹੀਂ ਆ ਅਤੇ ਸਾਰੇ ਦਾ ਸਾਰਾ ਮੈਂ ਜਿਹੜਾ ਤੁਪਕਾ ਸਿੰਚਾਈ ਕਰਦਾ। ਮੇਰੇ ਕੋਲ ਡੈਮ ਹੈ, ਡੈਮ ਦਾ ਪਾਣੀ ਆ, ਉਹਦੇ ਲਈ ਮੈਂ ਇੱਕ ਡਿੱਗੀ ਪੁੱਟੀ ਆ ਇੱਕ ਕਨਾਲ ਦੀ, ਅਤੇ ਉਹਦੇ ਵਿੱਚ ਹੀ ਮੈਂ ਰੇਨ ਵਾਟਰ ਹਾਰਵੈਸਟਿੰਗ ਵੀ ਕਰਦਾ ਅਤੇ ਸਾਰੇ ਖੇਤਾਂ ਦਾ ਪਾਣੀ ਨਿਵਾਣ ਜਿਹੜੀ ਆ ਉਹ ਇਸੇ ਡਿੱਗੀ 'ਚ ਆਉਂਦੀ ਆ, ਅਤੇ ਉੱਥੋਂ ਫਿਰ ਮੈਂ ਲਿਫਟ ਇਰੀਗੇਸ਼ਨ ਸੋਲਰ ਪੈਨਲ ਦੇ ਨਾਲ ਮੋਟਰ ਚਲਾ ਕੇ ਅਤੇ ਉਹ ਚੱਕ ਕੇ ਅਤੇ ਡਰਿਪ ਇਰੀਗੇਸ਼ਨ ਦੇ ਨਾਲ ਸਾਰੀ ਸਿੰਚਾਈ ਕਰਦਾ।
ਡਾਕਟਰ ਸਾਹਿਬ, ਜੇਕਰ ਸੇਬ ਦੀ ਗੱਲ ਕੀਤੀ ਜਾਵੇ ਤਾਂ ਸੇਬ ਦੇ ਲਈ ਠੰਡ ਦੀ ਬਹੁਤ ਲੋੜ ਹੁੰਦੀ, ਪੰਜਾਬ ਦੇ ਕਿਹਨਾਂ ਇਲਾਕਿਆਂ 'ਚ ਹੋਰ ਲੱਗ ਸਕਦਾ ਹੈ?
ਇਹ ਹੈ ਜੀ ਲੋ ਚਿਲ ਵੈਰਾਈਟੀਜ਼ ਹੈਗੀਆਂ। ਇਹ ਜਿਹੜੀਆਂ ਲੋ ਚਿਲ ਵੈਰਾਈਟੀ ਦਾ ਭਾਵ ਹੈ ਕਿ ਇਹਨਾਂ ਨੂੰ ਠੰਡ ਦਾ ਜਿਹੜਾ ਹੈਗਾ ਸੱਤ ਡਿਗਰੀ ਤੋਂ ਘੱਟ ਟੈਂਪਰੇਚਰ ਹੈ, ਉਹਨੂੰ ਅਸੀਂ ਚਿਲਿੰਗ ਆਵਰਸ ਕਹਿੰਦੇ ਹਾਂ। ਉਹ ਤਕਰੀਬਨ ਡੇਢ ਸੌ ਤੋਂ ਦੋ ਸੌ ਘੰਟਾ ਚਾਹੀਦਾ ਇਹਨਾਂ ਵੈਰਾਈਟੀਜ਼ ਨੂੰ। ਅਤੇ ਬਾਕੀ ਜਿਹੜੀਆਂ ਵੈਰਾਈਟੀਆਂ ਜ ਜੰਮੂ ਕਸ਼ਮੀਰ ਅਤੇ ਹਿਮਾਚਲ 'ਚ ਆ, ਉਹ ਬਾਰਾਂ ਸੌ ਤੋਂ ਅਠਾਰਾਂ ਸੌ ਘੰਟਾ, ਚੌਵੀ ਸੌ ਘੰਟੇ ਤੱਕ ਦੀਆਂ ਵੈਰਾਈਟੀਆਂ ਹੈਗੀਆਂ। ਪਰ ਆਪਣੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ, ਰੋਪੜ, ਗੁਰਦਾਸਪੁਰ, ਪਠਾਨਕੋਟ, ਧਾਰ ਕਲਾਂ ਵਗੈਰਾ ਜਿਹੜਾ ਹੈ, ਇੱਥੇ ਲੋ ਚਿਲ ਜਿਹੜੀ ਹੈ ਤਕਰੀਬਨ ਤਿੰਨ ਸੌ ਤੋਂ ਚਾਰ ਸੌ ਘੰਟਾ ਮਿਲ ਜਾਂਦੀ ਆ, ਜਿਸ ਕਰਕੇ ਇਹ ਵੈਰਾਈਟੀਆਂ ਇਹਨਾਂ ਇਲਾਕਿਆਂ 'ਚ ਬਹੁਤ ਵਧੀਆ ਹੋ ਸਕਦੀਆਂ।